ਮਹਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਕਹਿੰਦੇ ਕਿ ਹੁਣ ਪੂਰੇ ਗੁਰੂ ਨੇ ਮੇਰਾ ਜਿਹੜਾ ਮਨ ਹੈ ਚਰਨਾਂ ਦੇ ਨਾਲ ਜੋੜ ਲਿਆ, ਪਰਮਾਤਮਾ ਦੇ ਨਾਮ ਵਿੱਚ ਜੁੜ ਗਿਆ ਹੈ। ਹਰ ਸੰਗ ਸਹਾਈ ਪਾਇਆ। ਮੈਂ ਹੁਣ ਜਿਹੜਾ ਮੇਰਾ ਸੰਗੀ ਸਾਥੀ ਹੈ, ਪਰਮਾਤਮਾ ਮਦਦਗਾਰ ਹੈ, ਉਹਨੂੰ ਮੈਂ ਪਾ ਲਿਆ ਹੈ। ਕਿਉਂਕਿ ਸਾਥੀ ਉਹ ਹੀ ਹੈ ਜਿਹੜਾ ਸਾਡੇ ਔਖੇ ਸਮੇਂ ਸਾਡੀਆਂ ਖੁਸ਼ੀਆਂ ਵਿੱਚ ਖੁਸ਼ੀਆਂ ਦਾ ਸਾਥ ਦੇਵੇ, ਗਮਾਂ ਵਿੱਚ ਗਮਾਂ ਦਾ ਸਾਥ ਦੇਵੇ। ਪਰ ਯਾਦ ਰੱਖਿਓ, ਜਿਹੜਾ ਸਾਡੇ ਗਮਾਂ ਦੇ ਵਿੱਚ ਖੁਸ਼ੀਆਂ ਦੇ ਵਿੱਚ ਸਾਡਾ ਸਾਥ ਨਹੀਂ ਨਾ ਦਿੰਦਾ, ਉਹ ਮਿੱਤਰ ਨਹੀਂ ਹੋ ਸਕਦਾ, ਉਹ ਸਾਡਾ ਸਾਥੀ ਨਹੀਂ ਹੋ ਸਕਦਾ, ਉਹ ਸਾਡਾ ਦੋਸਤ ਨਹੀਂ ਹੋ ਸਕਦਾ, ਉਹ ਸਾਡਾ ਮਿੱਤਰ ਨਹੀਂ ਹੋ ਸਕਦਾ। ਕਿਉਂਕਿ ਦੋਸਤ ਦਾ ਜੋ ਕਹਿੰਦੇ ਨੇ ਨਾ ਅਰਥ ਹੈ ਵੀ ਦੋ ਸੱਚ, ਜਿੱਥੇ ਦੋ ਸੱਚ ਇਕੱਠੇ ਹੋ ਜਾਣ ਉਹਨੂੰ ਕਹਿੰਦੇ ਨੇ ਦੋਸਤ। ਕਿਉਂਕਿ ਦੋਸਤ ਜਦੋਂ ਅਸੀਂ ਕਿਸੇ ਨੂੰ ਬਣਾਉਂਦੇ ਹਾਂ, ਜਦੋਂ ਗੁਣਾਂ ਨੂੰ ਛੱਡ ਕੇ ਗੁਣਾਂ ਚੰਗੇ ਗੁਣਾਂ ਵੱਲ ਪ੍ਰੇਰਿਤ ਕਰਦਾ ਹੈ ਨਾ, ਉਹ ਦੋਸਤ ਹੋ ਸਕਦਾ। ਦੋਸਤ ਕਵੇ ਕਿ ਮੈਂ ਤੇਰੇ ਔਗਣਾਂ ਨੂੰ ਮੈਂ ਕੱਢ ਕੇ ਤੇ ਤੈਨੂੰ ਮੈਂ ਗੁਣ ਦੇਵਾਂ, ਉਹ ਅਸਲ ਮਿੱਤਰ ਹੈ। ਪਰ ਪਰਮਾਤਮਾ ਅਸਲ ਮਿੱਤਰ ਹੈ ਜਿਹੜਾ ਸਾਡੇ ਔਗਣਾਂ ਨੂੰ ਕੱਢ ਕੇ ਸਾਨੂੰ ਗੁਣ ਦਿੰਦਾ ਹੈ, ਮਾੜੇ ਕੰਮਾਂ ਵੱਲੋਂ ਰੋਕ ਕੇ ਚੰਗੇ ਪਾਸੇ ਲਾਉਂਦਾ ਹੈ, ਉਹ ਅਸਲ ਮਿੱਤਰ ਹੈ। ਕਿਉਂਕਿ ਇੱਕ ਸਮਾਂ ਹੁੰਦਾ ਹੈ ਮੰਦਹਾਲੀ ਦਾ ਤੇ ਇੱਕ ਸਮਾਂ ਹੁੰਦਾ ਹੈ ਖੁਸ਼ਹਾਲੀ ਦਾ। ਕਹਿੰਦੇ ਕਿ ਜਦੋਂ ਸਾਡੇ ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨਾ, ਤਾਂ ਉਦੋਂ ਵੀ ਸਾਰੇ ਇਕੱਠੇ ਹੁੰਦੇ ਨੇ। ਪਰ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਕਿ ਜਿਹੜੇ ਇਹ ਇਕੱਠੇ ਹੋਏ ਨੇ ਨਾ, ਇਹਨਾਂ ਨੂੰ ਤੂੰ ਦੋਸਤ ਨਾ ਸਮਝ ਲਈ। ਮਾੜੇ ਸਮੇਂ ਵਿੱਚ ਤੇਰੇ ਨਾਲ ਸਾਥੀ ਹੋਏ ਨੇ ਸਹਾਰਾ, ਪਰ ਇਹਨਾਂ ਨੂੰ ਤੂੰ ਦੋਸਤ ਨਾ ਸਮਝ ਲਈ। ਕਿਉਂਕਿ ਸੁਖ ਮੇ ਆਨ ਬਹੁਤ ਮਿਲ ਬੈਠਤ, ਚੌਂਦਿਸ ਘੇਰੇ ਬਿਪਤ ਪਰੀ ਸਭ ਹੀ ਸੰਗ ਸਾਡਤ ਕੋ ਨ ਆਵਤ ਨੇਰੇ। ਜਦੋਂ ਤੇਰੇ ਤੇ ਬਿਪਤਾ ਪੈਣੀ ਹੈ, ਤੇਰੇ ਤੇ ਮਾੜਾ ਟਾਈਮ ਆਉਣਾ ਤੇ ਕਿਸੇ ਨੇ ਵੀ ਤੇਰਾ ਸਹਾਰਾ ਨਹੀਂ ਬਣਨਾ, ਤੇਰਾ ਸਾਥੀ ਨਹੀਂ ਬਣਨਾ। ਜਿਹਨੂੰ ਬਾਣੀ ਕਹਿੰਦੀ ਹੈ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਭ ਸਾਕ ਖਲੇ। ਕਹਿੰਦੇ ਕਿ ਜਦੋਂ ਤੇਰਾ ਜਿਹੜਾ ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਭ ਸਾਕ ਭੱਜ ਖਲੇ, ਜਿਹੜੇ ਸਾਰੇ ਸਾਕ ਨੇ ਭੱਜ ਜਾਣਗੇ, ਤੇਰਾ ਸਾਥੀ ਨਹੀਂ ਰਹਿਣਾ। ਇੱਕ ਤੇਰਾ ਗੁਰੂ ਹੋਏਗਾ, ਪਰਮਾਤਮਾ ਹੋਏਗਾ, ਜਿਹੜਾ ਤੇਰੇ ਨਾਲ ਹਰ ਵੇਲੇ ਤੇਰਾ ਸਾਥੀ ਹੈ। ਜਿਹਨੂੰ ਬਾਣੀ ਕਹਿੰਦੀ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ। ਹੁਣ ਗੁਰੂ ਪੂਰੇ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ ਹੈ। ਜਦੋਂ ਪੂਰੇ ਗੁਰੂ ਕਿਰਪਾ ਕਰਦਾ ਉਦੋਂ ਸਾਨੂੰ ਪਤਾ ਲੱਗਦਾ ਕਿ ਪਰਮਾਤਮਾ ਹਰ ਥਾਂ ਤੇ ਹੈ। ਜਿਹਨੂੰ ਬਾਣੀ ਕਹਿੰਦੇ ਨੇ, ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਘਰ ਪੇਖ। ਪਾਰ ਬ੍ਰਹਮ ਤੇਰੇ ਨਿਕਟ ਹੈ, ਤੇਰੇ ਨੇੜੇ ਹੈ, ਪਰ ਦੂਰ ਭੱਜਦਾ ਹੈ ਕਿ ਮੈਂ ਪਰਮਾਤਮਾ ਨੂੰ ਪਾ ਲਵਾਂਗਾ। ਪਰ ਇਸੇ ਤਰ੍ਹਾਂ ਪਰਮਾਤਮਾ ਨੂੰ ਨਹੀਂ ਪਾਇਆ ਜਾ ਸਕਦਾ, ਕਿਉਂਕਿ ਪੂਰੇ ਗੁਰ ਪੂਰੇ ਚਰਨੀ ਲਾਇਆ, ਫਿਰ ਹਰ ਸੰਗ ਸਹਾਈ ਪਾਇਆ। ਫਿਰ ਪਰਮਾਤਮਾ ਹਰ ਥਾਂ ਤੇ ਤੇਰਾ ਸਾਥੀ ਬਣੇਗਾ। ਅੱਗੇ ਕਹਿੰਦੇ ਨੇ, ਜੈ ਜਾਈਏ ਤਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਕਹਿੰਦੇ ਤੂੰ ਜਿੱਥੇ ਵੀ ਜਾਏਗਾ, ਜਿੱਧਰ ਵੀ ਜਾਏਗਾ, ਫਿਰ ਤੇਰਾ ਜਨਮ ਸੁਹੇਲਾ ਹੋ ਜਾਏਗਾ। ਕਰ ਕਿਰਪਾ ਪ੍ਰਭ ਮੇਲੇ। ਜਦੋਂ ਪੂਰਾ ਗੁਰੂ ਕਿਰਪਾ ਕਰਦਾ ਹੈ, ਫਿਰ ਤੇਰੇ ਨਾਮ ਤੈਨੂੰ ਮੇਲ ਲਏਗਾ, ਤੈਨੂੰ ਮਿਲਾ ਦੇਵੇਗਾ, ਤੈਨੂੰ ਪਤਾ ਲੱਗ ਜਾਏਗਾ ਕਿ ਪਰਮਾਤਮਾ ਮੇਰੇ ਵਿੱਚ ਵੀ ਹੈ, ਸਾਰਿਆਂ ਵਿੱਚ ਵੀ ਹੈ। ਜਿਹਨੂੰ ਬਾਣੀ ਕਹਿੰਦੇ ਆ ਨਾ, ਜੈ ਜੈ ਪੇਖੂ ਤੈ ਹਜ਼ੂਰ, ਦੂਰ ਕਤੂ ਨਾ ਜਾਈ। ਕਿਉਂਕਿ ਪਰਮਾਤਮਾ ਜਿੱਧਰ ਵੀ ਮੈਂ ਵੇਖੂੰਗਾ ਨਾ, ਉਹ ਦੂਰ ਨਹੀਂ ਹੈ, ਸਾਡੇ ਸਗੋਂ ਨੇੜੇ ਹੈ। ਇਸ ਲਈ ਕਹਿੰਦੇ ਨੇ ਜੈ ਜਾਈਏ ਤਾਂ ਸੁਹੇਲੇ, ਜਿੱਥੇ ਵੀ ਜਾਏਗਾ ਤੇਰਾ ਜਿਹੜਾ ਸੁਹੇਲਾ ਹੋ ਜਾਏਗਾ ਜਨਮ। ਕਰ ਕਿਰਪਾ ਪ੍ਰਭ ਮੇਲੇ, ਫਿਰ ਤੈਨੂੰ ਗੁਰੂ ਕਿਰਪਾ ਕਰਕੇ ਤੈਨੂੰ ਮੇਲ ਲਏਗਾ, ਪਰਮਾਤਮਾ ਦੇ ਨਾਮ ਵਿੱਚ ਜੋੜ ਦੇਵੇਗਾ। ਅੱਗੇ ਕਹਿੰਦੇ ਨੇ, ਹਰ ਗੁਣ ਗਾਵੋ ਸਦਾ ਸਬਾਈ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਹਰ ਗੁਣ ਗਾਵੋ ਸਦਾ ਸਬਾਈ। ਇਸ ਲਈ ਤੁਸੀਂ ਕੀ ਕਰੋ, ਹਰ ਗੁਣ ਗਾਵੋ ਸਦਾ ਸਬਾਈ। ਉਹ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਕਰੋ, ਪਰਮਾਤਮਾ ਦੀ ਬੰਦਗੀ ਨੂੰ ਜਪਣਾ ਕਰੋ। ਮਨ ਚਿੰਦੇ ਸਗਲੇ ਫਲ ਪਾਓ। ਮਨ ਜਿਹੜੇ ਤੁਸੀਂ ਇੱਛਾ ਪੂਰਕ ਫਲ ਪ੍ਰਾਪਤ ਕਰ ਲਓਗੇ। ਜੀ ਕੈ ਸੰਗ ਸਹਾਈ, ਜਿਹੜਾ ਤੇਰੀ ਜਿੰਦ ਦੇ ਨਾਲ ਤੇਰਾ ਸਾਥੀ ਹੈ, ਪਰਮਾਤਮਾ ਹੈ, ਜਿਹਨੂੰ ਬਾਣੀ ਕਹਿੰਦੀ ਹੈ, ਗੁਰ ਕੈ ਬਚਨ ਬਸੈ ਜੀ ਨਾਲੇ, ਜਲ ਨੀ ਡੂਬੈ ਤਸਕਰ ਨੀ ਲੇਵੈ, ਭਾਏ ਨ ਸਕੈ ਨਾਲੇ। ਪਰ ਹੁਣ ਕਹਿੰਦੇ ਨੇ ਕਿ ਤੇਰਾ ਜਿਹੜਾ ਪਰਮਾਤਮਾ ਤੇਰਾ ਸੰਗ ਹੈ, ਸਾਥੀ ਹੈ, ਫਿਰ ਤੂੰ ਨੇਕਾਂ ਫਲ ਪ੍ਰਾਪਤ ਕਰ ਲਏਗਾ। ਜਿਹੜੇ ਮਨ ਚਿੰਦੇ ਸਗਲੇ ਫਲ ਪਾਵੋ ਜੀ ਕੈ ਸੰਗ ਸਹਾਈ। ਕਦੋਂ? ਜਦੋਂ ਤੂੰ ਬਾਣੀ ਨੂੰ ਪੜ੍ਹੇਗਾ, ਬਾਣੀ ਨੂੰ ਗਾਏਗਾ। ਕਿ ਬਾਣੀ ਕਹਿੰਦੀ ਹੈ ਨਾ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਇਸ ਲਈ ਤੁਸੀਂ ਸੱਚੀ ਬਾਣੀ ਨੂੰ ਗਾਓ, ਜਿਹੜੀ ਸਾਡੇ ਨਾਲ ਚੱਲਣ ਵਾਲੀ ਹੈ, ਜਿਹੜੀ ਹਰ ਥਾਂ ਤੇ ਸਾਡੀ ਮੁਸੀਬਤ ਨੂੰ ਦੂਰ ਕਰਨ ਵਾਲੀ ਹੈ। ਤੇ ਇਸ ਲਈ ਕਹਿੰਦੇ ਨੇ ਕਿ ਮਨ, ਬਾਣੀ ਵਿੱਚ ਬਚਨ ਆਉਂਦਾ ਹੈ ਕਿ ਮਨ ਚਿੰਦੜੇ ਫਲ ਪਾਵੈ। ਉਦੋਂ ਹੀ ਫਲ ਚਿੰਦੜੇ ਪਾਉਂਦਾ ਜਦੋਂ ਅਸੀਂ ਸਹੀ ਸਲਾਮਤ ਆਪਣੇ ਘਰ ਵਿੱਚ ਟਿਕ ਜਾਂਦੇ ਹਾਂ, ਜਦੋਂ ਅਸੀਂ ਪ੍ਰਭੂ ਦੇ ਨਾਮ ਨੂੰ ਧਿਆਉਂਦੇ ਹਾਂ। ਆਪਣਾ ਪ੍ਰਭੂ ਧਿਆਏ, ਜਦੋਂ ਅਸੀਂ ਪ੍ਰਭੂ ਨੂੰ ਧਿਆਉਂਦੇ ਹਾਂ, ਬਾਣੀ ਨੂੰ ਪੜ੍ਹਦੇ ਹਾਂ, ਤੇ ਫਿਰ ਸਾਨੂੰ ਪਤਾ ਲੱਗਦਾ ਕਿ ਪਰਮਾਤਮਾ ਹਰ ਥਾਂ ਤੇ, ਜਿੱਥੇ ਵੀ ਮੈਂ ਜਾਣਾ ਉੱਥੇ ਪਰਮਾਤਮਾ ਹੈ। ਤੇ ਅੱਗੇ ਕਹਿੰਦੇ ਨੇ, ਰਹਾਉ ਨਾਰਾਇਣ ਪ੍ਰਾਨ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਹੁਣ ਜਿਹੜਾ ਨਾਰਾਇਣ ਹੈ ਤੇਰੇ ਜਿੰਦ ਦਾ ਸਾਥੀ ਹੈ, ਸਾਥੀ ਹੈ, ਸਹਾਰਾ ਹੈ, ਆਸਰਾ ਹੈ, ਕਿਉਂਕਿ ਆਧਾਰ ਬਾਣੀ, ਜਿਹਨੂੰ ਬਾਣੀ ਕਹਿੰਦੇ ਆ ਨਾ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਿਉਂਕਿ ਹੁਣ ਜਦੋਂ ਪਰਮਾਤਮਾ ਦਾ ਨਾਮ ਆਧਾਰ ਬਣ ਗਿਆ, ਪਰਮੇਸ਼ਰ ਆਧਾਰ ਬਣ ਗਿਆ, ਤੇ ਫਿਰ ਤੇਰੀਆਂ ਜਿਹੜੀਆਂ ਇੱਛਾ ਨੇ ਸਗਲੇ ਫਲ ਤੈਨੂੰ ਪ੍ਰਾਪਤ ਹੋਣਗੇ। ਨਾਰਾਇਣ ਪ੍ਰਾਨ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਇਸ ਲਈ ਹਨ ਹਮ ਨੂੰ ਸਾਨੂੰ ਸੰਤਾਂ ਦੀ ਝੂੜ ਹੋਣਾ ਚਾਹੀਦਾ ਹੈ।
ਕਿਉਂਕਿ ਧੂੜ ਅਸੀਂ ਉਹਨਾਂ ਦੀ ਹੁੰਦੇ ਆ ਨਾ ਜਿਹੜਾ ਆਪ ਨਾਮ ਜਪਦਾ ਹੈ ਤੇ ਅਵਰਾਂ ਨੂੰ ਜਪਾਉਂਦਾ ਹੈ। ਜਿਹੜਾ ਆਪ ਜਪਦਾ ਹੈ, ਅਵਰਾਂ ਨੂੰ ਜਪਾਉਂਦਾ ਹੈ, ਜਿਹਨੂੰ ਬਾਣੀ ਕਹਿੰਦੇ ਨਾ, ਜਨ ਨਾਨਕ ਮੰਗੈ ਧੂੜ ਤਿਸ ਗੁਰ ਸੇ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਜਿਹੜਾ ਆ ਸਾਰਿਆਂ ਨੂੰ ਉਪਦੇਸ਼ ਦਿੰਦਾ ਹੈ, ਬਾਣੀ ਸਾਰਿਆਂ ਨੂੰ ਕਹਿੰਦੀ ਹੈ ਕਿ ਬਾਣੀ ਪੜ੍ਹੋ, ਬਾਣੀ ਪੜ੍ਹਨ ਨਾਲ ਤੁਹਾਡਾ ਮਨ ਸੁਹੇਲਾ ਹੋ ਜਾਏਗਾ ਤੇ ਫਿਰ ਤੁਸੀਂ ਕੀ ਕਰੋਗੇ? ਪਰਮਾਤਮਾ ਨੂੰ ਪਾ ਲਓਗੇ। ਨਾਰਾਇਣ ਪ੍ਰਾਨ ਆਧਾਰਾ, ਤੇਰਾ ਜਿਹੜਾ ਪ੍ਰਾਣ, ਤੇਰਾ ਜਿੰਦ ਦਾ ਸਾਥੀ ਹੈ, ਉਹਨੂੰ ਤੁਸੀਂ ਇਸ ਲਈ ਉਸ ਤੁਸੀਂ ਕੀ ਕਰੋ, ਉਹਦਾ ਨਾਮ ਜਪਣਾ ਕਰੋ। ਅੱਗੇ ਕਹਿੰਦੇ ਨੇ, ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਹੁਣ ਪਤਿਤ ਪੁਨੀਤ, ਮੈਂ ਜਦੋਂ ਪਰਮਾਤਮਾ ਦਾ ਨਾਮ ਜਪਿਆ, ਸੰਤਾਂ ਦੀ ਝੂੜ ਬਣਿਆ, ਤੇ ਫਿਰ ਮੇਰੇ ਅੰਦਰੋਂ ਜਿਹੜੇ ਵਿਕਾਰ ਸੀ ਉਹ ਖਤਮ ਹੋ ਗਏ ਤੇ ਫਿਰ ਮੈਂ ਪਵਿੱਤਰ ਜੀਵਨ ਵਾਲਾ ਬਣ ਗਿਆ। ਕਿਉਂਕਿ ਜਦੋਂ ਸਾਡੇ ਮਨ ਸਾਡੇ ਵਿੱਚ ਵਿਕਾਰ ਹੁੰਦੇ ਨੇ ਤਾਂ ਉਦੋਂ ਪਰਮਾਤਮਾ ਨਹੀਂ ਮਿਲਦਾ, ਤੇ ਜਦੋਂ ਵਿਕਾਰ ਖਤਮ ਹੋ ਜਾਂਦੇ ਨੇ, ਮਾਇਆ ਦੀ ਭੁੱਖ ਖਤਮ ਹੋ ਜਾਂਦੀ ਹੈ, ਉਦੋਂ ਪਰਮਾਤਮਾ ਆਪ ਮਿਲ ਜਾਂਦਾ ਹੈ। ਪਤਿਤ ਪੁਨੀਤ ਫਿਰ ਉਹਨੂੰ ਪਵਿੱਤਰ ਜੀਵਨ ਵਾਲਾ ਬਣਾ ਦਿੰਦੇ ਨੇ। ਕਿਉਂਕਿ ਜਦੋਂ ਅਸੀਂ ਬਾਹਰੀ ਤੌਰ ਤੇ ਦੇਖਦੇ ਹਾਂ ਨਾ ਕਿ ਜਦੋਂ ਘਰ ਦੇ ਵਿੱਚ ਅਸੀਂ ਨਹਾਉਂਦੇ ਹਾਂ ਤੇ ਇੱਕ ਬਾਲਟੀ ਹੁੰਦੀ ਹੈ, ਉਹਦੇ ਵਿੱਚ ਜਦੋਂ ਗੰਦਾ ਪਾਣੀ ਹੁੰਦਾ ਹੈ ਜਾਂ ਸਾਬਣ ਵਾਲਾ ਪਾਣੀ ਹੁੰਦਾ ਹੈ, ਤਾਂ ਜਦੋਂ ਅਸੀਂ ਇੱਕੋ ਦਮ ਟੂਟੀ ਨੂੰ ਛੱਡ ਦਈਏ ਤਾਂ ਕਹਿੰਦੇ ਆ ਨਾ ਪਾਣੀ ਚੱਲਦਾ ਰਹੇ ਚੱਲਦਾ ਰਹੇ, ਤੇ ਜਿਹੜਾ ਬਾਲਟੀ ਵਿੱਚ ਗੰਦਾ ਪਾਣੀ ਹੁੰਦਾ ਹੈ ਨਾ, ਉਹ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਹੈ ਤੇ ਸਾਫ਼ ਪਾਣੀ ਵਿੱਚ ਆ ਜਾਂਦਾ ਹੈ। ਤੇ ਸਤਿਗੁਰ ਕਹਿੰਦੇ ਨੇ, ਜਦੋਂ ਤੂੰ ਬਾਣੀ ਨੂੰ ਪੜ੍ਹੇਗਾ ਨਾ, ਉਦੋਂ ਤੇਰੇ ਜਿਹੜੇ ਵਿਕਾਰ ਨੇ ਅੰਦਰੋਂ ਧੋਤੇ ਜਾਣੇ ਨੇ। ਕਿਉਂਕਿ ਇਹ ਮਨ ਨੂੰ ਨਾ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ ਤੇ ਇਹ ਉਦੋਂ ਧੋਤੀ ਜਾਂਦੀ ਹੈ ਜਦੋਂ ਅਸੀਂ ਗੁਰੂ ਦੇ ਨਾਮ ਨੂੰ ਆਪਣੇ ਮਨ ਵਿੱਚ ਵਸਾਉਂਦੇ ਹਾਂ। ਜਦੋਂ ਜਿਉਂ-ਜਿਉਂ ਬਾਣੀ ਅੰਦਰ ਵਸਦੀ ਹੈ, ਤਿਵੇਂ ਤਿਵੇਂ ਇਹ ਵਿਕਾਰਾਂ ਦੀ ਮੈਲ ਖਤਮ ਹੋ ਜਾਂਦੀ ਹੈ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਤੇ ਫਿਰ ਗੁਰੂ ਨੇ ਕਿਰਪਾ ਕਰ ਦਿੱਤੀ ਹੈ। ਅੱਗੇ ਕਹਿੰਦੇ ਨੇ, ਪਾਰ ਬ੍ਰਹਮ ਕਰੇ ਪ੍ਰਤਿਪਾਲਾ, ਸਤ ਜੀ ਸੰਗ ਰਖਵਾਲਾ।
ਫਿਰ ਪਾਰ ਬ੍ਰਹਮ ਤੇਰੀ ਪ੍ਰਤਿਪਾਲਨਾ ਕਰੇਗਾ, ਫਿਰ ਤੇਰੀ ਰਾਖੀ ਕਰੇਗਾ, ਕਿਉਂਕਿ ਫਿਰ ਰਾਖੀ ਉਹੀ ਕਰਦਾ ਹੈ ਨਾ ਜਦੋਂ ਜਿਹੜਾ ਸਾਡੇ ਨਾਲ ਹੋਵੇ, ਜਿਹੜਾ ਸਾਡਾ ਸਾਥੀ ਹੋਵੇ, ਜਿਹੜਾ ਸਾਡਾ ਸਹਾਰਾ ਹੋਵੇ। ਤੇ ਕਹਿੰਦੇ ਨੇ ਕਿ ਜਦੋਂ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਪਰਮਾਤਮਾ ਰਾਖੀ ਕਰਦਾ ਹੈ, ਤੇਰੀ ਪ੍ਰਤਿਪਾਲਨਾ ਕਰਦਾ ਹੈ, ਤੇਰੀ ਪੈਜ ਰੱਖਦਾ ਹੈ, ਤੈਨੂੰ ਮਾੜੇ ਕੰਮ ਤੋਂ ਬਚਾਉਂਦਾ ਹੈ। ਸਦ ਜੀ ਸੰਗ ਰਖਾਲਾ, ਜਿਹੜਾ ਸਦ ਹਰ ਵੇਲੇ ਤੇਰਾ ਸਾਥੀ ਹੈ, ਰਖਵਾਲਾ ਹੈ। ਅੱਗੇ ਕਹਿੰਦੇ ਨੇ ਹਰ ਦਿਨ ਰੈਨ ਕੀਰਤਨ ਗਾਈਐ। ਇਸ ਲਈ ਤੂੰ ਕੀ ਕਰਨਾ ਕਰ, ਹਰ ਦਿਨ ਰੈਨ ਕੀਰਤਨ ਗਾਈਐ, ਉਹਦਾ ਹਰ ਵੇਲੇ ਉਹਦਾ ਨਾਮ ਜਪਣਾ ਕਰ, ਭਾਵ ਬਾਣੀ ਨੂੰ ਗਾਉਣਾ ਕਰ, ਬਾਣੀ ਨੂੰ ਜਪਣਾ ਕਰ, ਜਿਹਨੂੰ ਬਾਣੀ ਕਹਿੰਦੇ ਆ ਨਾ, ਰੈਨ ਦਿਨਸ ਪ੍ਰਭਾਤ ਤੂੰ ਹੀ ਗਾਵਣਾ, ਜੀ ਜੰਤ ਸੰਗ ਤੇਰਾ ਨਾਮ ਧਿਆਵਣਾ। ਕਹਿੰਦੇ ਵੀ ਜਦੋਂ ਤੂੰ ਹਰ ਰੋਜ਼ ਪ੍ਰਮਾਤਮਾ ਦੇ ਨਾਮ ਨੂੰ ਗਾਏਗਾ, ਰੈਨ ਦਿਵਸ ਪ੍ਰਭਾਤ ਤੂੰ ਹੀ ਗਾਵਣਾ, ਜੀ ਜੰਤ ਸਰਬਤ ਨਾਮ ਤੇਰਾ ਧਿਆਵਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਫਿਰ ਤੇਰਾ ਪਰਮਾਤਮਾ ਹਰ ਵੇਲੇ ਤੇਰੇ ਨਾਲ ਰਹੇਗਾ। ਹਰ ਦਿਨ ਰੈਣ ਕੀਰਤਨ ਗਾਈਐ, ਉਹਦਾ ਗਾਉਣਾ ਨਾਮ ਪਰਮਾਤਮਾ ਦਾ ਜਿਹੜਾ ਹੈ ਸਿਮਰਨ ਕਰਨਾ ਚਾਹੀਦਾ। ਅੱਗੇ ਕਹਿੰਦੇ ਨੇ ਬੋਹੜ ਨਾ ਜੋਨੀ ਪਾਈਐ, ਫਿਰ ਤੈਨੂੰ ਇਹ ਜਿਹੜਾ ਜਨਮ ਮਿਲਿਆ ਫਿਰ ਵਾਰ-ਵਾਰ ਤੈਨੂੰ ਆਉਣਾ ਨਹੀਂ ਪਏਗਾ, ਵਾਰ-ਵਾਰ ਤੈਨੂੰ ਭਟਕਣਾ ਨਹੀਂ ਪਏਗਾ। ਤੇ ਲਾਸਟ ਵਿੱਚ ਕਹਿੰਦੇ ਨੇ ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹੀ ਜਾਤਾ। ਕਹਿੰਦੇ ਨੇ ਕਿ ਜਦੋਂ ਪੁਰਖ, ਜਦੋਂ ਵਾਹਿਗੁਰੂ ਕਿਰਪਾ ਕਰਦਾ ਹੈ ਨਾ, ਫਿਰ ਪੁਰਖ ਵਿਧਾਤਾ ਜਿਹੜਾ ਸਾਰਿਆਂ ਦੇ ਵਿੱਚ ਸਮਾਇਆ ਹੋਇਆ, ਜਿਹੜਾ ਸਾਰਿਆਂ ਦੇ ਵਿੱਚ ਵਸਿਆ ਹੋਇਆ, ਉਹ ਫਿਰ ਤੈਨੂੰ ਦਿਸਣ ਲੱਗ ਪਏਗਾ। ਕਿਉਂਕਿ ਬਾਣੀ ਕਹਿੰਦੇ ਨੇ ਸਭ ਮੈਂ ਜੋਤ ਜੋਤ ਹੈ ਸੋਏ, ਪਰਮਾਤਮਾ ਹਰ ਥਾਂ ਤੇ ਰਾਖਾ ਹੈ। ਤੂੰ ਇਸ ਲਈ ਕਿਉਂ ਘਬਰਾਉਂਦਾ ਹੈ? ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਦਿਆ ਸੋਈ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਤੇਰਾ ਆਧਾਰ ਹੈ, ਇਸ ਲਈ ਹਰ ਵਿੱਚ ਪਰਮਾਤਮਾ ਵਸਿਆ ਹੋਇਆ। ਜਿਸ ਦੇਵੇ ਪੁਰਖ ਵਿਧਾਤਾ, ਪੁਰਖ ਦਾ ਮਤਲਬ ਹੈ ਕਿ ਹਰ ਥਾਂ ਤੇ ਮੌਜੂਦ ਹੈ। ਹਰ ਰਸ ਤਿਨ ਹੀ ਜਾਤਾ, ਇਸ ਲਈ ਤੂੰ ਜਿਹੜਾ ਹਰ ਰਸ ਨੂੰ ਪਛਾਣ ਲਿਆ, ਕਿਉਂਕਿ ਉਦੋਂ ਹੀ ਪਛਾਣਦੇ ਆ ਨਾ ਜਦੋਂ ਅਸੀਂ ਹਰ ਵਿੱਚ ਪਰਮਾਤਮਾ ਦੀ ਜੋਤ ਵੇਖਦੇ ਹਾਂ। ਕਿ ਭਲਾ ਮਾੜਾ ਹੋਵੇ ਭਲਾ ਚੰਗਾ ਹੋਵੇ, ਜਿਵੇਂ ਅਸੀਂ ਕੱਲ੍ਹ ਵੀ ਬਚਨ ਕਰ ਰਹੇ ਸੀ ਨਾ, ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜੁਗ ਉਪਜਿਆ ਕੌਣ ਭਲੇ ਕੋ ਮੰਦੇ। ਫਿਰ ਉਹ ਬਾਹਰੀ ਰਸਾਂ ਵੱਲ ਨਹੀਂ ਦੌੜਦਾ, ਫਿਰ ਉਹ ਬਾਹਰੀ ਰਸਾਂ ਵੱਲ ਨਹੀਂ ਜਾਣਦਾ ਦੌੜਦਾ, ਜਿਹਦੇ ਅੰਦਰ ਪਰਮਾਤਮਾ ਵਸ ਜਾਂਦਾ ਹੈ। ਅੱਗੇ ਕਹਿੰਦੇ ਨੇ ਜਮ ਕੰਕਰ ਨੇੜ ਨ ਆਇਆ, ਫਿਰ ਉਹਨੂੰ ਜਮ ਆਪਣੇ ਨੇੜੇ ਨਹੀਂ ਆਉਣ ਦਿੰਦਾ। ਕਿਹਨੂੰ ਨਹੀਂ ਆਉਣ ਦਿੰਦਾ? ਸੁਖ ਨਾਨਕ ਸਰਣੀ ਪਾਇਆ। ਜਿਨ੍ਹਾਂ ਨੇ ਸੁੱਖ ਪ੍ਰਾਪਤ ਕੀਤਾ, ਕਿਹਨਾਂ ਨੇ ਪ੍ਰਾਪਤ ਕੀਤਾ? ਜਿਹੜੇ ਗੁਰੂ ਦੀ ਸ਼ਰਨ ਵਿੱਚ ਆਏ ਨੇ। ਜਿਨ੍ਹਾਂ ਨੇ ਗੁਰੂ ਦੀ ਸ਼ਰਨ ਲਈ ਹੈ ਉਹਨਾਂ ਨੂੰ ਫਿਰ ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰਿ ਸ਼ੋਭਾ, ਚਿੰਤਾ ਲਾਹੀ ਹਮਾਰੀ। ਜਿਹੜੇ ਗੁਰੂ ਦੀ ਸ਼ਰਨ ਲਈ ਹੈ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਇਸ ਲਈ ਅਸੀਂ ਵੀ ਗੁਰੂ ਚਰਨਾਂ ਵਿੱਚ ਅਰਦਾਸ ਕਰਨੀ ਹੈ ਕਿ ਸਤਿਗੁਰੂ ਜੀ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਤੁਸੀਂ ਕਿਰਪਾ ਕਰਕੇ ਸਾਨੂੰ ਇਹ ਵਿਕਾਰਾਂ ਤੋਂ ਬਚਾ ਸਕਦੇ ਹੋ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇ ਜਮ ਧਰਮ ਤਰਾਸ ਮਿਟਾਈ। ਏਕੇ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਤੁਸੀਂ ਸਾਨੂੰ ਬਚਾ ਸਕਦੇ ਹੋ। ਸੋ ਜੋ ਉਸ ਦੀ ਵਿਚਾਰ ਕੀਤੀ ਆਪਾਂ, ਸਾਡੇ ਹਿਰਦੇ ਵਿੱਚ ਵਸ ਜਾਏ। ਸੋ ਦਾਸ ਪਾਸੋਂ katha ਵਿਚਾਰ ਕਰਦਿਆਂ ਹੋਇਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਜ਼ਰੂਰ ਹੋਈਆਂ ਹੋਣਗੀਆਂ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਸੋ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਿਰਪਾ ਕਰੇ ਸਾਨੂੰ ਵੀ, ਅਸੀਂ ਵੀ ਗੁਰੂ ਦੇ ਰਾਹ ਉੱਤੇ ਚੱਲ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਲਾ ਹੋਰ।